ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਮੇਰਾ ਬਾਈ ਸੋਖਾ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ।
ਮੋਬਾਈਲ ਨੰਬਰ ਹੈਗਾ 6283579218 ਬਾਈ।
ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ।
ਗਾਂ ਬਾਈ ਦੂਜਾ ਸੂਆ ਸੂਈ ਆ ਇਹ, ਮਗਰ ਵੱਛੀ ਆ ਬਾਈ ਇਹ।
ਠੀਕ ਹੈ ਜੀ।
ਜੇਰ ਜੂਰ ਡਨ ਹੈ, ਓਕੇ ਆ।
ਹਾਂਜੀ।
ਤੇ ਊਂ ਠੰਡੀ ਸੀਲ ਆ ਬਾਈ ਬਥੇਰਾ।
ਮਾੜੇ ਧਾਰਾਂ ਮਾਰ ਦੇ।
ਲਓ ਜੀ ਬਾਈ।
ਦੇਖ ਸਕਦੇ ਭਰਾ, ਕੱਲੀ ਕੱਲੀ ਧਾਰ।
ਹਾਂਜੀ ਬਾਈ।
ਠੰਡੀ ਸੀਲ ਹੈ, ਦੇਖ ਸਕਦੇ। ਠੀਕ ਹੈ ਜੀ।
ਹਾਂਜੀ ਬਾਈ।
ਮਗਰ ਵੱਛੀ ਹੈ ਜੀ?
ਮਗਰ ਵੱਛੀ ਹੈ, ਬਹੁਤ ਕੁਆਲਿਟੀ ਦੀ।
ਠੀਕ ਹੈ ਜੀ।
ਹਾਂਜੀ ਬਾਈ।
ਇਹਦਾ ਰੇਟ ਕੀ ਹੈ ਜੀ?
ਰੇਟ ਬਾਈ 47,000, 45,000 ਦੀ ਜੱਸ ਨੂੰ ਦੇਣੀ ਆ ਬਾਈ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਇਹ ਜਰਸੀ ਵੱਛੀ ਦੱਸੋ ਜੀ।
ਵੱਛੀ ਬਾਈ 1 ਸਾਲ ਦੀ ਆ ਇਹ।
ਹਾਂਜੀ।
ਮੁੱਲ ਬਾਈ 22,500, 20,000 ਦੀ ਜੱਸ ਨੂੰ ਦੇਣੀ ਆ।
ਠੀਕ ਹੈ, ਮਾੜੀ ਫੇਸ ਕੁਆਲਿਟੀ।
ਬਿਊਟੀ ਕੁਆਲਿਟੀ ਦੇਖ ਲਓ ਬਾਈ ਇਹਦੀ, ਦੇਖੋ ਉਹਦਾ ਕਿੱਡਾ ਟੋਆ ਮੱਥੇ 'ਚ।
ਠੀਕ ਹੈ ਜੀ।
ਦੇਖੋ ਵੀਰੇ।
ਦੇਖ ਸਕਦੇ ਭਰਾ ਚੰਗੀ।
ਚਾਰ ਥਣ ਆ ਬਾਈ ਨਰਾਲੇ।
ਠੀਕ ਹੈ ਜੀ।
ਦੇਖੋ ਵੀਰੇ।
ਠੀਕ ਹੈ ਜੀ ਬਾਈ, ਆਪਾਂ ਬਾਕੀ ਵੱਡੀ ਵੀਡੀਓ 'ਚ ਦੇਖ ਲਓ ਜੀ। ਠੀਕ ਹੈ ਜੀ, ਸਾਰੀ ਤੋਰ ਤੋਰ ਕੇ ਦਿਖਾਈ ਆ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਬਾਈ ਫੇਸਬੁੱਕ ਤੇ ਵੀ ਆਪਣਾ ਪੇਜ ਆ ਜੀ, ਗੁਰਜੀਤ ਰਾਏ।